ਇੱਧਰ ਖੜੇ ਜਥੇਦਾਰ, ਚਾਰ ਇੱਧਰ ਖੜੇ, ਦੋ ਮਗਰ ਖੜੇ ਲੰਬੇ ਜਿਹੇ। ਉਹਨਾਂ ਨੇ ਇਹ ਦੇਖਣਾ ਨਹੀਂ ਵੀ ਕਹਿੰਦਾ ਕੀ ਹੈ, ਉਹਨੂੰ ਤਾਂ ਇਹੀ ਦੇਖਣਾ ਵੀ ਸਾਹ ਕਿੱਥੇ ਜੇ ਲੈਂਦਾ, ਜਕਾਰਾ ਛੱਡਾਂਗੇ। ਕਈ ਵਾਰੀ ਜਕਾਰੇ ਵਾਲੀ ਜਗ੍ਹਾ ਵੀ ਨਹੀਂ ਹੁੰਦੀ, ਚੱਕ ਦਿੰਦੇ ਆ ਬੋਲੇ ਸੋ ਨਿਹਾਲ। ਜਗ੍ਹਾ ਜਕਾਰੇ ਵਾਲੀ ਹੁੰਦੀ ਨਹੀਂ ਉਹ। ਸੋ ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਕੇ ਹੀ ਆਪਾਂ ਪੰਜਾਬ, ਸੋ ਇਸ ਕਰਕੇ ਇਹ ਗੱਲ ਜ਼ਰੂਰ ਆਪਾਂ ਨੇ ਸਹਿਯੋਗ ਕਰਿਓ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਵੇਂ ਪੰਜਾਬ ਪੁਲਿਸ ਦੀਆਂ ਤਨਖਾਹਾਂ ਨੇ, ਉਹ ਪਹਿਲਾਂ ਐਚ ਡੀ ਐਫ ਸੀ ਰਾਹੀਂ ਕਰ ਲੀਆਂ। ਐਚ ਡੀ ਐਫ ਸੀ ਨਾਲ ਅਸੀਂ ਗੱਲ ਕਰ ਲਈ ਵੀ ਜੇ ਪੰਜਾਬ ਪੁਲਿਸ ਦਾ ਕੋਈ ਨੌਜਵਾਨ ਡਿਊਟੀ ਦੌਰਾਨ ਰੱਬ ਨਾ ਕਰੇ ਸ਼ਹੀਦ ਹੋ ਜਾਂਦਾ ਹੈ, ਤਾਂ ਉਹਨੂੰ ਇੱਕ ਕਰੋੜ ਰੁਪਇਆ ਕਾਰਪੋਰੇਸ਼ਨ ਬੈਂਕ ਜਿਹੜੀ ਐਚ ਡੀ ਐਫ ਸੀ ਦਿੰਦੀ ਹੈ ਉਹਦੇ ਪਰਿਵਾਰ ਨੂੰ, ਇੱਕ ਕਰੋੜ ਰੁਪਇਆ ਗਵਰਨਮੈਂਟ ਦਿੰਦੀ ਹੈ, ਦੋ ਕਰੋੜ ਹੋ ਗਏ। ਆਹੀ ਕੰਮ ਕਾਰਪੋਰੇਟ ਬੈਂਕ ਵੀ ਕਰ ਸਕਦੀ ਹੈ ਕਿ ਇੱਕ ਕਰੋੜ ਰੁਪਇਆ ਬੈਂਕ ਵੱਲੋਂ, ਇੱਕ ਕਰੋੜ ਰੁਪਇਆ ਸਰਕਾਰ ਵੱਲੋਂ। ਤੇ ਜੇ ਉਹਨਾਂ ਦੀਆਂ ਤਨਖਾਹਾਂ ਆਪਾਂ ਕਾਰਪੋਰੇਟ ਵਿੱਚ ਦੀ ਕਰ ਲਈਏ, ਕਿੰਨੇ ਅੱਸੀ ਹਜ਼ਾਰ ਤੋਂ ਵੱਧ ਪੁਲਿਸ ਵਾਲੇ ਦੀ ਨਫਰੀ ਹੈ, ਕਿੰਨੇ ਕਿੰਨੇ ਕਰੋੜਾਂ ਰੁਪਇਆ ਹੋ ਗਿਆ ਜੀ ਜਿਹੜਾ ਕਾਰਪੋਰੇਟ ਬੈਂਕ ਚ ਆਊਗਾ। ਤੇ ਉਹ ਕਿੰਨਾ ਕਰੋੜ ਜਦੋਂ ਬੈਂਕ ਦਾ ਲਿਕੁਇਡ ਮਨੀ ਵਧੂਗੀ ਤਾਂ ਬੈਂਕ ਦਾ ਜਿਹੜਾ ਸ਼ੇਅਰ ਕਿੰਨਾ ਉੱਪਰ ਜਾਊਗਾ। ਬੈਂਕ ਉੱਪਰ ਹੋ ਜਾਊਗੀ ਤਾਂ ਤੁਹਾਨੂੰ ਅਸੀਂ ਤਿੰਨ ਪਰਸੈਂਟ ਦੀ ਬਜਾਏ ਪੌਣੇ ਤਿੰਨ ਪਰਸੈਂਟ ਕਰ ਦਾਂਗੇ ਕਰਜ਼ੇ ਦਾ ਰੇਟ, ਹੋਰ ਘਟ ਜਾਊਗਾ। ਆਪਾਂ ਨੂੰ ਕਿਸੇ ਨਾ ਕਿਸੇ ਪਾਸਿਓਂ ਫਾਇਦਾ ਹੀ ਹੋਊਗਾ। ਇਹ ਗੱਲਾਂ ਬਹਿ ਕੇ ਕਰਨ ਵਾਲੀਆਂ, ਚਲੋ ਬੈਠੇ ਹੀ ਆ ਹੁਣ, ਚਲੋ ਇਸ ਤਰ੍ਹਾਂ ਇਹ ਇਹੋ ਜਿਹੇ ਫੰਕਸ਼ਨਾਂ 'ਚ ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ। ਨਹੀਂ ਤਾਂ ਇਹਨਾਂ ਨੇ ਤਾਂ ਹੁਣ ਤੱਕ ਕੀ ਕੀਤਾ? ਸੁਖਬੀਰ ਬਾਦਲ ਦੇ ਚਾਰ ਇੱਧਰ ਖੜੇ ਜਥੇਦਾਰ, ਚਾਰ ਇੱਧਰ ਖੜੇ, ਦੋ ਮਗਰ ਖੜੇ ਲੰਬੇ ਜਿਹੇ। ਉਹਨਾਂ ਨੇ ਇਹ ਦੇਖਣਾ ਨਹੀਂ ਵੀ ਕਹਿੰਦਾ ਕੀ ਹੈ, ਉਹਨੂੰ ਤਾਂ ਇਹੀ ਦੇਖਣਾ ਵੀ ਸਾਹ ਕਿੱਥੇ ਜੇ ਲੈਂਦਾ, ਜਕਾਰਾ ਛੱਡਾਂਗੇ। ਕਈ ਵਾਰੀ ਜਕਾਰੇ ਵਾਲੀ ਜਗ੍ਹਾ ਵੀ ਨਹੀਂ ਹੁੰਦੀ, ਚੱਕ ਦਿੰਦੇ ਆ ਬੋਲੇ ਸੋ ਨਿਹਾਲ। ਜਗ੍ਹਾ ਜਕਾਰੇ ਵਾਲੀ ਹੁੰਦੀ ਨਹੀਂ ਉਹ। ਸੋ ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਕੇ ਹੀ ਆਪਾਂ ਪੰਜਾਬ ਨੂੰ ਉੱਪਰ ਲੈ ਕੇ ਆ ਸਕਦੇ ਹਾਂ। ਇਹੋ ਜਿਹੀਆਂ ਪੋਜ਼ਿਟਿਵ ਤੇ ਪ੍ਰੋਗਰੈਸਿਵ ਗੱਲਾਂ ਕਰਕੇ ਪੰਜਾਬ ਜਿਹੜਾ ਉਹਦਾ ਜਿਹੜਾ ਖਜ਼ਾਨਾ ਵੀ ਉੱਪਰ ਆਊਗਾ, ਕਰਜ਼ਾ ਲਾਹ ਵੀ ਦੇਵਾਂਗੇ ਤੇ ਅੱਗੇ ਤੋਂ ਕਰਜ਼ਾ ਲੈਣ ਦੀ ਲੋੜ ਵੀ ਨਹੀਂ ਪੈਣੀ। ਇਹ ਗੱਲਾਂ ਕਰਨ ਵਾਸਤੇ ਤੁਹਾਡੇ ਨਾਲ ਮੈਂ ਅੱਜ ਆਇਆ ਸੀ। ਇੰਨੀ ਭਾਰੀ ਗਿਣਤੀ 'ਚ ਤੁਸੀਂ, ਮੌਸਮ ਖਰਾਬ ਹੈ ਉਹਦੇ ਬਾਵਜੂਦ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।